ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਤੇ ਐਮਸੀ ਸਾਹਿਬਾਨ ਨੇ ਤੇ ਸਾਡੇ ਪ੍ਰਧਾਨ ਜੀ ਦੀਪਕ ਸਲਵਾਨ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਸੱਦੀ ਸੀ, ਨਾਲ ਮੈਂ ਵੀ ਸੀ। ਤੇ ਮੁੱਦੇ ਸ਼ਹਿਰ ਦੇ ਬੜੇ ਨੇ ਔਰ ਸਾਰਿਆਂ ਨਾਲੋਂ ਵੱਡਾ ਮੁੱਦਾ ਸੀ ਗੰਦਗੀ ਦਾ, ਕਿ ਕੂੜਾ ਚੱਕਿਆ ਨਹੀਂ ਜਾ ਰਿਹਾ ਸੀ ਔਰ ਸੀਵੇਜ ਦੀਆਂ ਲਾਈਨਾਂ ਚੋਕ ਨੇ, ਜਿਨ੍ਹਾਂ ਬਾਰੇ ਦੋ ਹਜ਼ਾਰ ਚੌਵੀ ਤੋਂ ਲਗਾਤਾਰ ਅਸੀਂ ਹਾਊਸ ਪਾਸ ਵੀ ਕਰਦੇ ਰਹੇ ਹਾਂ ਤਾਂ ਕਿ ਸਕਸ਼ਨ ਤੇ ਜੈਟਿੰਗ ਮਸ਼ੀਨਾਂ ਲਈਆਂ ਜਾਣ, ਕਾਰਪੋਰੇਸ਼ਨ ਆਪਣੀਆਂ ਲਵੇ। ਔਰ ਆਲਰੇਡੀ ਇਹਨਾਂ ਕੋਲ ਹੈਗੀ ਆ, ਜਿਹੜੀ ਮੈਂ ਸਮਝਦਾ ਛੇ ਛੇ ਮਹੀਨੇ ਵਰਕਸ਼ਾਪ ਖੜੀ ਰਹਿੰਦੀ ਆ। ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਕਿੰਨੇ ਕਿੰਨੇ ਮਹੀਨੇ ਵਰਕਸ਼ਾਪ 'ਚ ਰਹੀ। ਯਾਰ, ਜੇ ਜੈਟਿੰਗ ਮਸ਼ੀਨ ਲਈ ਆ, ਦੋ ਚਾਰ ਦਿਨ ਖਰਾਬ ਹੋ ਜਾਵੇ ਮੈਂ ਮੰਨਦਾ, ਲੇਕਿਨ ਛੇ ਛੇ ਮਹੀਨੇ ਉਹ ਵਰਕਸ਼ਾਪ 'ਚ ਖੜੀ ਖੜੀ ਰਵੇ, ਇਹ ਗੱਲ ਮਾੜੀ ਆ। ਫੌਗਿੰਗ ਦਾ ਵੀ ਹਾਲ ਮਾੜਾ। ਔਰ ਹਾਰ ਕੇ ਕੂੜਾ ਜਿਹੜਾ ਆਧਾਰਿਤ ਜਗ੍ਹਾ, ਜਿਹਨੂੰ ਡੰਪ ਕਹਿੰਦੇ ਆ, ਮੈਂ ਐਲਾਨ ਕੀਤਾ ਕਿ ਡੰਪ ਤੋਂ ਜਿਹੜੇ ਚੌਦਾਂ, ਪੰਦਰਾਂ, ਸਤਾਰਾਂ, ਕਿੰਨੇ ਡੰਪ ਨੇ? ਪੰਦਰਾਂ ਸੋਲਾਂ ਡੰਪ, ਉਹਨਾਂ ਤੋਂ ਕੂੜਾ ਮੈਂ ਖੁਦ ਆਪਣੇ ਐਮਸੀ ਸਾਹਿਬ ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨੂੰ ਅਸੀਂ ਚੁਕਾਵਾਂਗੇ। ਪੰਜ ਟਰਾਲੀਆਂ, ਚਾਰ ਜਾਂ ਪੰਜ ਟਰਾਲੀਆਂ ਨੇ, ਓਨੇ ਟਰੈਕਟਰ ਤੇ ਜੇਸੀਬੀ ਮਸ਼ੀਨਾਂ, ਉਹਨਾਂ ਦੇ ਰਾਹੀਂ ਭਈ ਜਿੱਥੇ ਪਹਿਲਾਂ ਕਹਿੰਦੇ ਸੀ ਨੀ, ਕੂੜਾ ਕਿੱਥੇ ਸਿੱਟੀਏ, ਜਗ੍ਹਾ ਹੈ ਨਹੀਂ। ਜਗ੍ਹਾ ਦੀ ਕੋਈ ਐਡੀ ਚਿੰਤਾ ਦੀ ਲੋੜ ਨਹੀਂ, ਉਹ ਤਾਂ ਪ੍ਰਬੰਧ ਹੁੰਦੇ ਆ ਕਿ ਕੂੜਾ ਤੁਸੀਂ ਸਿੱਟਦੇ ਕਿਵੇਂ ਹੋ। ਔਰ ਉਹ ਜਗ੍ਹਾ ਜਗ੍ਹਾ ਵੀ ਹੈਗੀ, ਕੂੜਾ ਵੀ ਸੁੱਟਿਆ ਜਾ ਰਿਹਾ, ਲੇਕਿਨ ਇੱਕ ਪਰੇਸ਼ਾਨੀ ਆ ਰਹੀ ਆ। ਉਹ ਪਰੇਸ਼ਾਨੀ ਕੀ ਹੈ ਕਿ ਜਿਹੜਾ ਸ਼ਹਿਰ ਦਾ ਅੰਦਰ ਦੇ ਵਿੱਚ ਸਫਾਈ ਪੂਰੀ ਨਹੀਂ ਆ। ਔਰ ਮੈਂ ਕਮਿਸ਼ਨਰ ਨੂੰ ਤੇ ਸਾਰੇ ਅਫਸਰ ਸਾਹਿਬਾਨ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਹਾਂਗਾ, ਦੇਖੋ, ਤੁਹਾਡਾ ਸੱਤਰ ਪਰਸੈਂਟ ਕੰਮ ਤਾਂ ਅਸੀਂ ਕਰੀ ਤੁਰੇ ਜਾਂਦੇ ਆ, ਤੇ ਜੇ ਤੀਹ ਪਰਸੈਂਟ ਕੰਮ ਵੀ ਕਾਰਪੋਰੇਸ਼ਨ ਨਹੀਂ ਕਰਾ ਸਕਦੀ ਤੇ failure of the corporation and the government. Government we fail ਹੋ ਗਈ, ਕਾਰਪੋਰੇਸ਼ਨ ਵੀ ਫੇਲ ਹੋ ਗਈ, ਅਫਸਰਸ਼ਾਹੀ ਫੇਲ ਆ। ਕਿਉਂ ਫੇਲ ਆ, ਇਹਦੀ ਜਾਂਚ ਹੋ ਕਰੇ ਕੋਈ ਨਾ ਕੋਈ ਤਾਂ ਦੇਖੇ। ਸੋ ਮੇਰੇ ਜਦੋਂ ਜੈਟਿੰਗ ਮਸ਼ੀਨ ਦੋ ਸਾਲ ਹੋ ਗਏ ਇਹਨਾਂ ਨੇ ਨਹੀਂ ਲਈਆਂ, ਤੇ ਆਹ ਤੁਹਾਡੇ ਸਾਹਮਣੇ ਆ ਆ ਜੈਟਿੰਗ ਤੇ ਸਕਸ਼ਨ ਇਹ ਮਸ਼ੀਨ ਆ। ਜਿੱਥੇ ਜਿੱਥੇ ਕੋਈ ਸੀਵਰੇਜ ਦੀ ਨਾਲੀ ਚੋਕ ਹੋਈ ਛੋਟੇ ਲੈਵਲ ਤੇ, ਜਿੱਦਾਂ ਆਪਾਂ ਡੰਡਾ ਮਾਰ ਕੇ ਕਰੀਦੀ ਹੈ ਨਾ, ਇਹ ਮਸ਼ੀਨ ਉਸ ਲਈ ਆ। ਔਰ ਵੱਡੀ ਸਕਸ਼ਨ ਦੀ ਅੱਜ ਲੋੜ ਹੈ। ਔਰ ਪਹਿਲਾਂ ਟੈਂਡਰ ਦਿੱਤਾ ਵੀ ਸੀ, ਵਿੱਚੋਂ ਬੰਦਾ ਛੱਡ ਕੇ ਚਲੇ ਗਿਆ, ਲੇਕਿਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹ ਬ੍ਰਹਮਕੁੰਡ ਤੋਂ ਲੈ ਕੇ ਉਹ ਜਿਹੜੀ ਲਾਈਨ ਆ, ਮੇਨ ਲਾਈਨ ਪੁਲਿਸ ਲਾਈਨ ਤੋਂ ਲੈ ਕੇ ਬ੍ਰਹਮਕੁੱਟ ਤਾਈਂ, ਅੱਗੇ ਸੀਵੇਜ ਪਲਾਂਟ ਤਾਈਂ, ਐਸਟੀ ਪਲਾਂਟ ਤਾਈਂ, ਉਹ ਕੁਝ ਦਿਨ ਮਸ਼ੀਨ ਚੱਲੀ, ਉਹ ਬੰਦ ਹੋ ਗਿਆ ਕੰਮ।
ਪਲਾਂਟ ਤੱਕ, ਐਸਟੀ ਪਲਾਂਟ।
ਅੱਜ ਉਹ ਵੱਡੀਆਂ ਜਿਹੜੀਆਂ ਸਾਡੇ ਸੀਵੇਜ ਆ, ਉਹਨਾਂ ਨੂੰ ਵੀ ਸਾਫ਼ ਕਰਨ ਦੀ ਲੋੜ ਹੈ। ਉਹ ਸਕਸ਼ਨ ਵਾਲੀਆਂ ਮਸ਼ੀਨਾਂ ਸਾਫ਼ ਕਰਦੀਆਂ, ਉਹਦਾ ਠੇਕਾ ਦੇਣਾ ਚਾਹੀਦਾ। ਔਰ ਜਿਹੜੇ ਕੰਮ ਅੱਜ ਤੋਂ ਦੋ ਸਾਲ ਤਿੰਨ ਸਾਲ ਪਹਿਲਾਂ ਹਾਊਸ ਨੇ ਪਾਸ ਕੀਤੇ, ਟੈਂਡਰ ਹੋ ਗਏ ਆ, ਵਰਕ ਆਰਡਰ ਇਸ਼ੂ ਹੋਏ ਆ, ਉਹ ਕੰਮ ਨਹੀਂ ਚਲਾ ਰਹੇ। ਉਹਦਾ ਕਾਰਨ ਹੈ, ਇਹ ਕਹਿੰਦੇ ਕਿ ਵੀ ਇਹਨਾਂ ਦਾ ਹਾਊਸ ਦਾ ਟਰਮ ਖਤਮ ਹੋ ਜਾਏ, ਸਿਰਫ ਉਦਘਾਟਨ ਦਾ ਰੌਲਾ। ਉਹ ਯਾਰ, ਉਦਘਾਟਨ ਤਾਂ ਚਲੋ ਜਿਹੜਾ ਹੋਊਗਾ ਉਹ ਕਰੂਗਾ, ਜੇ ਤੁਹਾਡਾ ਵੇਲਾ ਹੋਊਗਾ, ਜੇ ਤੁਹਾਡੀ ਕਾਰਪੋਰੇਸ਼ਨ ਬਣ ਗਈ ਤਾਂ ਤੁਸੀਂ ਕਰ ਲਿਓ, ਲੇਕਿਨ ਔਖਾ ਕੰਮ ਹੈ, ਪਹਿਲਾਂ ਲੋਕਾਂ ਦੇ ਕੰਮ ਕਰਨੇ ਪੈਣੇ ਆ। ਔਰ ਮੈਂ ਤਾਂ ਇਹ ਵੀ ਅਪੀਲ ਕਰਾਂਗਾ ਕਿ ਸਾਡੇ ਰੌਲਾ ਰੌਲਾ ਨਹੀਂ, ਸਾਡੇ ਕੰਮ ਕੀਤਿਆਂ ਇਕੱਤੀ ਕਰੋੜ ਰੁਪਏ ਦਾ ਅੰਮ੍ਰਿਤ ਦੋ ਦੇ ਵਿੱਚ ਪ੍ਰੋਜੈਕਟ ਸੈਂਕਸ਼ਨ ਹੋ ਚੁੱਕਿਆ, ਭਾਰਤ ਸਰਕਾਰ ਨੇ ਕੀਤਾ, ਇੱਥੋਂ ਭੇਜਿਆ ਸੀ, ਉਹਨੂੰ ਫੋਲੋ ਅਪ ਕੀਤਾ, ਉਹਦੇ ਉਹਦੀ ਡਰਾਇੰਗ ਬਣੀ, ਉਹਦੇ ਐਸਟੀਮੇਟ ਬਣੇ। ਤੇ ਮੈਨੂੰ ਖੁਸ਼ੀ ਆ ਕਿ ਸਾਰੇ ਕਪੂਰਥਲੇ ਦੇ ਜਿਹੜੇ ਪਾਈਪ ਲਾਈਨ ਆ ਪੀਣ ਵਾਲੇ ਪਾਣੀ ਦੇ ਨਵੇਂ ਹੋਣਗੇ। ਜਿਹੜਾ ਓਲਡ ਸਿਟੀ ਆ, ਨਵੀਆਂ ਕਲੋਨੀਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਓਲਡ ਸਿਟੀ ਜਿਹੜੀ ਆ, ਜਿੱਥੇ ਪੁਰਾਣੇ ਪੰਜਾਹ ਸਾਲ, ਤੀਹ ਸਾਲ, ਸੱਤਰ ਸਾਲ ਪਾਈਪ ਗਲੇ ਪਏ, ਉੱਥੇ ਨਵੇਂ ਪੈ ਜਾਣਗੇ। ਪੀਣ ਵਾਲੇ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜਾਏਗੀ। ਔਰ ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ ਦਸ ਕਰੋੜ ਰੁਪਈਆ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਸਰਕਾਰ ਆਈ, ਇਹ ਲੈ ਗਏ ਵਾਪਸ, ਉਹ ਦਸ ਕਰੋੜ ਸਾਡਾ ਸਾਨੂੰ ਵਾਪਸ ਮਿਲਣਾ ਚਾਹੀਦਾ। ਜੇ ਕਹੋ ਨਾ ਪੰਜ ਛੇ ਕਰੋੜ ਅਸੀਂ ਲੈਣ ਦਾ ਜੀ, ਆ ਸੜਕਾਂ ਬਣ ਰਹੀਆਂ, ਉਹ ਇਹ ਤਾਂ ਰੂਟੀਨ ਦਾ ਕੰਮ ਹੈ, ਆਉਣੇ ਆ। ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਉਦਘਾਟਨ ਕਰੇਗੀ, ਕੰਮ ਕਰਕੇ ਦਿਖਾਏਗੀ। ਕਾਰਪੋਰੇਸ਼ਨ ਨੂੰ ਆਇਆ ਪੈਸਾ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਆਇਆ।
ਸਰ, ਟਾਕੀਆਂ
ਇਹ ਉਹ ਕੋਈ ਗੱਲ ਨਹੀਂ, ਟਾਕੀਆਂ ਜੇ ਟਾਕੀਆਂ ਜੋਗੇ ਹੀ ਆਏ, ਲੇਕਿਨ ਕੋਈ ਗੱਲ ਨਹੀਂ।
ਟਾਕੀਆਂ ਲਾਈ ਜਾਂਦੇ ਆ ਸੜਕਾਂ ਤੇ।
ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਸਾਡਾ ਚਾਰ ਕਰੋੜ ਰੁਪਏ ਦੇ ਕਰੀਬ ਜਿਹੜੀਆਂ ਲਾਈਨ ਸ਼ਿਫਟਿੰਗ ਗਰੀਬ ਜਨਤਾ ਦੇ ਘਰਾਂ ਦੇ ਉੱਪਰ ਦੀ ਲਾਈਨਾਂ ਜਾਂਦੀਆਂ ਸੀਆਂ, ਹਾਈ ਵੋਲਟੇਜ ਲਾਈਨ, ਉਹ ਜਿਹੜਾ ਪੈਸਾ ਗਿਆ ਵਾਪਸ, ਫਿਰ ਉਹਦਾ ਕੰਮ ਨਹੀਂ ਕਰਨ ਦਿੱਤਾ, ਫਿਰ ਉਹ ਪੈਸਾ ਵਾਪਸ ਮੰਗਵਾ ਲਿਆ ਸਰਕਾਰ ਨੇ। ਉਹ ਯਾਰ, ਪੈਸਾ ਵਾਪਸ ਲੈ ਕੇ ਆਓ ਤਾਂ ਕਿ ਆਪਾਂ ਲੋਕਾਂ ਦੀ ਸੇਵਾ ਕਰ ਸਕੀਏ, ਜਿਹੜੀ ਅੱਜ ਤੋਂ ਚਾਰ ਸਾਲ ਪਹਿਲਾਂ ਹੋਣੀ ਚਾਹੀਦੀ ਸੀ।
ਕਹਿਣਾ ਜੀ, ਕਾਰਪੋਰੇਸ਼ਨ ਵੱਡਾ ਅਦਾਰਾ ਹੁੰਦਾ, ਬੇਸਿਕ ਨੀਡਸ ਵੀ ਲੋਕਾਂ ਦੀਆਂ ਕਾਰਪੋਰੇਸ਼ਨ।
ਇਹ ਕਿ ਜੇ ਕਾਰਪੋਰੇਸ਼ਨ ਕਾਂਗਰਸ ਦੀ ਆ, ਪੰਜਾਹ ਚੋਂ ਅਠਤਾਲੀ ਕਾਂਗਰਸ ਦੇ ਆ, ਦੋ ਦੋਵਾਂ ਚੋਂ ਇੱਕ ਵੀ ਆਪ ਦਾ ਨਹੀਂ, ਤੇ ਪੰਜਾਹ ਦੇ ਪੰਜਾਹ ਹੀ ਬਗਾਨੀਆਂ ਪਾਰਟੀਆਂ ਦੇ, ਆਪ ਦਾ ਨਹੀਂ, ਤੇ ਜੇ ਕੰਮ ਹੋਏਗਾ ਤਾਂ ਬੱਲੇ ਬੱਲੇ ਉਹਨਾਂ ਦੀ ਹੋਏਗੀ। ਇਹ ਸਾਡਾ ਮੁੱਦਾ ਇਹ ਨਹੀਂ ਆ। ਜੇ ਲੋਕਾਂ ਨੇ ਇਹਨਾਂ ਨੂੰ ਸਰਕਾਰ ਦਿੱਤੀ ਆ ਤੇ ਜੀ ਸਦਕੇ ਚਲਾਉਣ, ਪੈਸੇ ਦਿਓ, ਡਿਵੈਲਪਮੈਂਟ ਕਰਾਓ। ਲੇਕਿਨ ਜੇ ਸੋਚੋ ਕਿ ਭਾਈ ਜੇ ਅੱਜ ਕਾਰਪੋਰੇਸ਼ਨ ਕਾਂਗਰਸ ਦੀ ਆ ਤੇ ਜੇ ਇਹ ਕੰਮ ਕਰਾਉਣਗੇ ਤਾਂ ਇਹਨਾਂ ਦੀ ਬੱਲੇ ਬੱਲੇ ਹੋਊਗੀ, ਇਸ ਲਈ ਕੰਮ ਕਰਾਉਣ ਦੀ ਲੋੜ ਨਹੀਂ, ਰੌਲਾ ਤਾਂ ਆਇਆ।
ਤੇ
ਰਾਣਾ ਜੀ, ਗੱਡੀ ਦੀ ਵਰਕਿੰਗ ਬਾਰੇ ਥੋੜਾ ਦੱਸਿਆ ਜਾਵੇ ਵੀ ਸ਼ਹਿਰ ਦੇ ਲੋਕ ਇਸ ਸੁਵਿਧਾ ਦਾ ਕਿੱਦਾਂ ਫਾਇਦਾ ਲੈ ਸਕਦੇ ਆ?
ਦੇਖੋ ਜੀ, ਗੱਲ ਇਹ ਆ ਕਿ ਹਾਲੇ ਦੋ ਚਾਰ ਪੰਜ ਦਿਨ ਤਾਂ ਹੋ ਸਕਦਾ ਹਫ਼ਤਾ ਹੀ ਟਰਾਇਲ ਕਰਨ ਨੂੰ ਲੱਗ ਜਾਏ। ਡਰਾਈਵਰ ਦਾ ਵੀ ਹੱਥ ਸੈੱਟ ਹੋਣਾ, ਵਰਕਰ ਜਿਹੜੇ ਤਿੰਨ ਚਾਰ ਨਾਲ ਚੱਲਣੇ ਆ ਉਹਨਾਂ ਦਾ ਵੀ, ਤੇ ਉਹਦੇ ਬਾਅਦ ਇਹਨੂੰ ਸਟ੍ਰੀਮਲਾਈਨ ਕਰਕੇ ਐਮਸੀ ਸਾਹਿਬਾਨ ਆਪਣੀ ਆਪਣੀ ਕੰਪਲੇਨ ਲਿਖਾਉਣਗੇ ਤੇ ਪ੍ਰਾਇੋਰਟੀ ਤੇ ਦੇਖੋ, ਜੇ ਹੁਣ ਕਿਸੇ ਓਵਰਫਲੋ ਕਰ ਰਿਹਾ, ਪਹਿਲ ਉਹਨੂੰ ਦਿੱਤੀ ਜਾਊਗੀ, ਤੇ ਜੇ ਕਿਸੇ ਦਾ ਓਵਰਫਲੋ ਨਹੀਂ ਹੋ ਰਿਹਾ, ਇਹ ਇੱਕ ਮਸ਼ੀਨ ਹੈ, ਵਾਰਡ ਪੰਜਾਹ ਨੇ, ਸੋ ਵੰਡਵੀਂ ਆਉਣੀ ਆ, ਤੇ ਜੇ ਲੋੜ ਪਈ ਤਾਂ ਫਿਰ ਹੋਰ ਕੋਈ ਸੋਚ ਲਾਂਗੇ। ਆਪਾਂ ਤਾਂ ਸ਼ਹਿਰ ਲਈ ਸਮਰਪਿਤ ਆ, ਕੂੜਾ ਵੀ ਚੱਕਾਂਗੇ ਤੇ ਜਿੱਥੇ ਡੇ ਟੂ ਡੇ ਕੋਈ ਸੀਵਰੇਜ ਚੋਕ ਹੈ, ਉਹ ਵੀ ਸਾਫ਼ ਕਰਾਂਗੇ।
ਠੀਕ।